ਪੰਜਾਬ ਵਿੱਚ ਨਸ਼ੇ ਖਿਲਾਫ ਵੱਡੀ ਮੁਹਿੰਮ ਛੇੜਦਿਆਂ ਪੰਜਾਬ ਪੁਲਿਸ ਨੇ ਨਸ਼ੇ ਲਈ ਬਦਨਾਮ ਮੋਗਾ ਦੇ ਪਿੰਡ ਦੌਲੇਵਾਲਾ ਵਿੱਚ ਤੜਕਸਾਰ ਰੇਡ ਕੀਤੀ ਹੈ। ਕਰੀਬ 300 ਜਵਾਨਾਂ ਨੇ ਪਿੰਡ ਉੱਤੇ ਉਸ ਸਮੇਂ ਧਾਵਾ ਬੋਲਿਆ ਜਦੋਂ ਪੂਰਾ ਪਿੰਡ ਸੁੱਤਾ ਪਿਆ ਸੀ। ਪੁਲਿਸ ਨੇ ਇੱਕ ਇੱਕ ਘਰ ਦੀ ਤਲਾਸ਼ੀ ਲਈ। ਇਸ ਦੌਰਾਨ ਪੁਲਿਸ ਕੁਝ ਬਰਾਮਦ ਹੋਇਆ ਜਾਂ ਨਹੀਂ, ਇਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਦੂਜੇ ਪਾਸੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪੁਲਿਸ ਉਹਨਾਂ ਦੇ 100 ਤੋਂ 200 ਮੋਟਰਸਾਈਕਲ ਤੇ ਹੋਰ ਵਾਹਨ ਆਪਣੇ ਨਾਲ ਲੈ ਗਈ। ਇਸ ਤੋਂ ਇਲਾਵਾ ਘਰਾਂ ਦੇ ਅੱਗੇ ਲੱਗੇ ਹੋਏ ਸੀਸੀਟੀਵੀ ਕੈਮਰੇ ਵੀ ਪੁਲਿਸ ਆਪਣੇ ਨਾਲ ਉਖਾੜ ਕੇ ਲੈ ਗਈ। ਦੂਜੇ ਪਾਸੇ ਮੋਗਾ ਪੁਲਿਸ ਦੇ ਡੀਐਸਪੀ ਮਨਦੀਪ ਸਿੰਘ ਨੇ ਦੱਸਿਆ ਕਿ ਇਹ ਰੂਟੀਨ ਰੇਡ ਸੀ ਤੇ ਚੈਕਿੰਗ ਦੌਰਾਨ ਜੇਕਰ ਕੁਝ ਇਤਰਾਜ਼ਯੋਗ ਮਿਲਿਆ ਤਾਂ ਕਾਨੂੰਨ ਦੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਯਾਦ ਰਹੇ ਕਿ ਦੌਲੇਵਾਲਾ ਪਿੰਡ ਪੂਰੇ ਪੰਜਾਬ ਵਿੱਚ ਨਸ਼ੇ ਦੇ ਕਾਰੋਬਾਰ ਲਈ ਕਾਫੀ ਬਦਨਾਮ ਹੈ।
ਸਰ, ਐਵੇਂ ਘਰ ਆ ਕੇ ਸਾਰਿਆਂ ਨੂੰ ਇਹ ਕਹਿੰਦੇ ਨੇ ਇੱਥੋਂ ਜਾਣਾ ਨਹੀਂ ਕਿਤੇ ਜਿੰਨਾ ਟਾਈਮ ਅਸੀਂ ਨਾ ਕਿਹਾ, ਤੇ ਮੱਥੇ ਲਵਾ ਕੇ ਸਾਰਿਆਂ ਕਹਿੰਦੇ ਐਸਐਸ ਦੇ ਮੱਥੇ ਲਵਾ ਕੇ ਫਿਰ ਤੁਹਾਨੂੰ ਛੱਡਾਂਗੇ। ਫਿਰ ਮੇਰਾ ਸਾਰੇ ਪਿੰਡ ਦੇ ਗੇੜਾ ਕਢਾ ਗਏ ਤੇ ਮੈਨੂੰ ਕਾਗਜ਼ ਵੀ ਦੇ ਦਿੱਤੇ ਨੇ ਗੱਡੀ ਦੇ ਤੇ ਮੋਟਰਸਾਈਕਲ ਦੇ ਵੀ ਦੇ ਦਿੱਤੇ ਨੇ, ਤੇ ਗੱਡੀ ਦੀ ਕਾਪੀ ਮੰਗਦੇ ਸੀ ਦੂਜੀ ਵੱਡੀ ਦੀ, ਤੇ ਉਹ ਸਾਡੇ ਕੋਲ ਚਾਬੀ ਹੀਰੇ ਕੋਲ ਸੀ, ਮੇਰੇ ਕੋਲ ਹੈ ਨਹੀਂ ਸੀ। ਕੈਮਰੇ ਲੱਗੇ ਸੀ ਘਰੇ, ਕੈਮਰੇ ਵੀ ਪੱਟ ਕੇ ਲੈ ਗਏ ਨੇ ਤੇ ਜਿਹੜਾ ਪੀਸੀਓ ਮਗਰ ਵੀਡੀਓ ਵਾਲਾ ਹੁੰਦਾ ਉਹ ਵੀ ਲੈ ਗਏ ਨੇ। ਕਹਿੰਦਾ ਤੂੰ ਕੈਮਰੇ ਨਹੀਂ ਲਾਉਣੇ। ਮੈਂ ਕੋਈ ਉਦਾਂ ਦਾ ਕੰਮ ਕਰਦਾ ਵਾਂ ਤਾਂ ਹੀ ਏ, ਤੇ ਮੇਰੇ ਕੈਮਰੇ ਸਾਰੇ ਪੱਟ ਕੇ ਲੈ ਗਏ ਨੇ ਜੀ।
ਇਹ ਜਨਰਲ ਸਰਚ ਆਪਰੇਸ਼ਨ ਸੀਗਾ, ਫੋਰਸ ਨੂੰ ਨਾਲ ਲੈ ਕੇ ਤੇ ਪਿੰਡ ਦੌਲੇਵਾਲ ਦੀ ਸਰਚ ਚੱਲ ਰਹੀ ਹੈ ਤੇ ਸਰਚ ਦੇ ਦਰਮਿਆਨ ਜੋ ਵੀ ਇਲੀਗਲ ਕੋਈ ਚੀਜ਼ ਜਾਂ ਕੁਝ ਵੀ ਮਿਲੇਗਾ, ਉਸ ਹਿਸਾਬ ਨਾਲ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।